ਜਿਹੜੇ-ਜਿਹੜੇ ਮਾਪਿਆਂ ਨੇ ਆਪਣੀ ਜ਼ਿੰਦਗੀ 'ਚ ਇੰਝ ਪੜ੍ਹਾਈ ਕੀਤੀ ਆ ਉਹਨਾਂ ਦੀ ਔਲਾਦ ਅੱਜ ਸੁੱਖ ਲੈ ਰਹੀ ਆ ਕਈ ਵਾਰਾਂ ਅੱਜ ਦੀ ਔਲਾਦ ਕਹਿ ਦਿੰਦੀ ਆਪਣੇ ਮਾਪਿਆਂ ਨੂੰ ਕਿ ਹਾਂ ਨੂੰ ਪੜ੍ਹਨਾ ਬਹੁਤ ਆ ਪਤਾ ਢੇਵਲੀ ਪੜ੍ਹਾਈ ਬੜੀ ਸੌਖੀ ਸੀ ਫਿਰ ਜਦੋਂ ਉਹ ਮਾਪੇ ਦੱਸਦੇ ਕਿ ਪੁੱਤਰ ਜੀ ਅੱਜ ਤੱਕ ਤੁਹਾਡੇ ਕੋਲ ਕਿੰਨੀਆਂ-ਕਿੰਨੀਆਂ ਸਕੂਲ ਦੀਆਂ ਯੂਨੀਫਾਰਮਸ ਨੇ ਕਿਹਨੇ-ਕਿਹਨੇ ਤੁਹਾਡੇ ਕੋਲ ਕਿੱਟ ਨੇ ਕਿੰਨੇ-ਕਿੰਨੇ ਤੁਹਾਡੇ ਕੋਲ ਕਾਪੀਆਂ ਕਿਤਾਬਾਂ ਨੇ ਪੈਨ ਨੇ ਪੈਨਸਲਾਂ ਨੇ ਨਾ ਜਿਮੈਟਰੀ ਬਾਕਸ ਨੇ ਪਤਾ ਨਹੀਂ ਹੋਰ ਵੀ ਕੀ ਕੀ ਕੋਈ ਤੁਹਾਡੇ ਕੋ ਇੰਨਾ ਜਿਆਦਾ ਆ ਤੁਸੀਂ ਤਦ ਵੀ ਕਹਿੰਦੇ ਹੋ ਕਿ ਸਾਨੂੰ ਪੜਨਾ ਬੜਾ ਉਫਾ ਲੱਗਦਾ ਪਰ ਪੁੱਤਰੋ ਬੈਠ ਕੇ ਨੂੰ ਦਸੀਏ ਕਿ ਅਸੀਂ ਜ਼ਿੰਦਗੀ ਚ ਕਿਵੇਂ ਪੜਾਈ ਕੀਤੀ ਆ ਫਿਰ ਬੱਚੇ ਸੁਣ ਕੇ ਹੈਰਾਨ ਹੋ ਜਾਂਦੇ ਕਿ ਇਹ ਤਾਂ ਵੀ ਹੁੰਦਾ ਸੀ ਕਦੀ ਇੰਗੀ ਵੀ ਪੜਾਈ ਕੀਤੀ ਜਾਂਦੀ ਹੁੰਦੀ ਸੀ ਉਹਨੂੰ ਕਾਲਪਨਿਕ ਮੰਨਦੇ ਨੇ ਜਿਵੇਂ 1990 ਦੇ ਕਰੀਬ ਕਰੀਬ ਜਿਹੜੇ ਮਾਮਾਪਾ ਨੇ ਪੜਾਈ ਕੀਤੀ ਆਪਣੇ ਉਹਨਾਂ ਸਮਿਆਂ ਦੇ ਸਕੂਲਾਂ ਦੇ ਵਿੱਚ ਜਦੋਂ ਕਿਉਂਕਿ 1990 ਦੇ ਕਰੀਬ ਬਹੁਤ ਸਾਰੇ ਲੋਕਾਂ ਦੇ ਘਰਾਂ 'ਚ ਪੈਸੇ ਦੀ ਕਮੀ ਸੀ ਜਾਂ ਪੈਸਾ ਥੋੜਾ ਸੀ ਪਰਿਵਾਰ ਵੱਡੇ ਸਨ ਇਕਨ ਫਿਰ ਵੀ ਮਾਪੇ ਨੇ ਆਪਣੀ ਪਹੁੰਚ ਨੂੰ ਮੁੱਖ ਰੱਖਦੇ ਆਪਣੇ ਧੀਆਂ ਪੁੱਤਰਾਂ ਨੂੰ ਪੜ੍ਹਾਇਆ ਬੇਸ਼ੱਕ ਉਸ ਸਮੇਂ ਦੇ ਮਤਲਬਕ ਬੱਚੇ ਵੀ ਜਾਣਦੇ ਸੀ ਆਪਣੇ ਮਾਪਿਆਂ ਦੀ ਮੁਸ਼ਕਲ ਤੇ ਬੱਚੇ ਵੀ ਬੜੇ ਅਮ ਇਮਾਨਦਾਰੀ ਨਾਲ ਪੜ੍ਹਾਈ ਕਰਦੇ ਸੀ ਭਾਵੇਂ ਉਹਨਾਂ ਕੋਲ ਸੂਰਤਾਂ ਬਹੁਤ ਘੱਟ ਸਨ ਜਿਵੇਂ ਉਹਨਾਂ ਸਮਿਆਂ ਦੇ ਵਿੱਚ ਬਹੁਤ ਸਾਰੇ ਵਿਦਿਆਰਥੀਆਂ ਕੋਲ ਤੇ ਉਹ ਉਸ ਸਮੇਂ ਦੀਆਂ ਕੁੜੀਆਂ ਹੋਣ ਚਾਹ ਮੁੰਡੇ ਹੋਣ ਉਹਨਾਂ ਕੋਲ ਇੱਕ ਹੀ ਵੈਕ ਹੁੰਦਾ ਸੀ ਜਿੰਨਾ ਪੂਰਾ ਪੂਰਾ ਸਾਲ ਕੱਢ ਦਿੰਦੇ ਸੀ ਜਾਂ ਉਹਨਾਂ ਦੇ ਕੋਲ ਲਿਖਣ ਦੇ ਲਈ ਖਾਸ ਕਰਕੇ ਫੱਟੀ ਹੁੰਦੀ ਸੀ ਕਿ ਫੱਟੀ ਤੇ ਹੀ ਲਿਖਣਾ ਜਾਂ ਫੱਟੀ ਨੂੰ ਮਟਾ ਲੈਣਾ ਉਸ ਤੇ ਦੁਬਾਰਾ ਕੋਈ ਗਾਟੀ ਜੀ ਲਾਉਣੀ ਲਿਖਾਂ ਮਾਰਨੀਆਂ ਕਿਵੇਂ ਕਰਕੇ ਵੀ ਪੜ੍ਹਾਈ ਕਰਨੀ ਉਹਨਾਂ ਕੋਲ ਬਹੁਤ ਘੱਟ ਜਿਹੜੀਆਂ ਕਾਪੀਆਂ ਕਿਤਾਬਾਂ ਪੂਰੀਆਂ ਹੀ ਨਹੀਂ ਸੀ ਕਦੀ ਹੁੰਦੀਆਂ ਕਿਉਂਕਿ ਖਰਚੇ ਇੰਨੇ ਜ਼ਿਆਦਾ ਹੁੰਦੇ ਸੀ ਕਮਾਈ ਹੁੰਦੀ ਵੀ ਸੀ ਤੇ ਉਹ ਏਡੀ ਹੀ ਚੱਲਦਾ ਸੀ ਕਿਸੇ ਕਿਸੇ ਕੋਲ ਜਿਓਮੈਟਰੀ ਬਾਕਸ ਹੋਣਾ ਕਿਸੇ ਦੇ ਕੋਲ ਕੋਈ ਪੈਨ ਹੋਣਾ ਜਾਂ ਇੱਕ ਬੱਚੇ ਦਾ ਪੈਨ ਮੰਗ ਕੇ ਕਿਜਾਰਾ ਕਰ ਲੈਣਾ ਜਾਂ ਕਿਸੇ ਵੀ ਪੈਨਸਲ ਮੰਗ ਕੇ ਕਿਜਾਰਾ ਕਰ ਲੈਣ ਇਵੇਂ ਦੇ ਹਾਲਾਤ ਵੀ ਉਹ ਬਹੁਤ ਸਾਰੇ ਮਾਪਿਓ ਨੇ ਇੰਜ ਨੂੰ ਵੇਖਿਆ ਆਇਆ ਜਨਕੋ ਵੇਖ ਲੈ ਜੁੱਤੇ ਬਹੁਤ ਘੱਟ ਹੋਣੇ ਜਾਂ ਯੂਨੀਫਾਰਮ ਬਹੁਤ ਘੱਟ ਹੋਣੀ ਜਾਂ ਜੁੱਤੇ ਜਿਵੇਂ ਦੇ ਵੀ ਹੋਣੇ ਤੇ ਟੁੱਟੇ ਹੋਣੇ ਤੇ ਟੁੱਟੇ ਹੀ ਪਾ ਲੈਣੇ ਨੂੰ ਗੰਢਾ ਕੇ ਪਾ ਲੈਣਾ ਅੱਜ ਤੇ ਜਿਹੜੀ ਬੱਚੀ ਨਹੀਂ ਉਹ ਇਹ ਸੋਚਣ ਕਿ ਉਹਨਾਂ ਦੇ ਕੋਲ ਕਿੰਨੇ ਕਿੰਨੇ ਦਿੱਤੇ ਪਏ ਨੇ ਕਿੰਨੇ ਕਿੰਨੇ ਉਹਨਾਂ ਕੋਲ ਯੂਨੀਫਾਰਮਸ ਪਈਆਂ ਨੇ ਕਿੰਨੇ ਸੋਹਣੇ ਮਾਹੌਲ 'ਚ ਉਹ ਪੜ ਰਹੇ ਨੇ ਉੱਪਰ ਪੱਖੇ ਚੱਲ ਰਹੇ ਨੇ ਏਸੀ ਲੱਗੇ ਨੇ ਜਾਂ ਜੋ ਵੀ ਕੂਲਰ ਵਗੈਰਾ ਦੀ ਸਹੂਲਤਾਂ ਮੌਸਮ ਦੇ ਮਤਲਬ ਉਹਨਾਂ ਨੂੰ ਮਿਲਦੀ ਆ ਘਰੋਂ ਬੱਸਾਂ ਤੇ ਚੜ੍ਹ ਕੇ ਜਾਂਦੇ ਨੇ ਜਾਂ ਕੋਈ ਆਪਣੇ ਵਹੀਕਲ ਤੇ ਚਲੇ ਜਾਂਦਾ ਕਿੰਨਾ ਸੁੱਖ ਆਦਾ ਦਿੱਤਾ ਪਰ ਇਹ ਸੁੱਖ ਕਿੱਥੋਂ ਆਇਆ ਇਹ ਸੁੱਖ ਉਸ ਮਾਪੇ ਦੀ ਬਦੌਲਤ ਆ ਜਿਸ ਮਾਪੇ ਨੇ ਇਨਾਂ ਦਿਨਾਂ ਦੇ ਵਿੱਚ ਇੰਨੀਆਂ ਤੰਗੀਆਂ ਤਰੋਸ਼ੀਆਂ 'ਚ ਰਹਿੰਦੇ ਹੋਏ ਆ ਪੜਾਈ ਕੀਤੀ ਅਪੈਂਕਿੰਗ ਦੇ ਕੀਤੇ ਸਫਲਤਾ ਦੇ ਝੰਡੇ ਗੱਡੇ ਜੇ ਉਹਨਾਂ ਦੇ ਬੱਚੇ ਉਹਨੀਆਂ ਆਪਣੇ ਮਾਪੇ ਸਿੱਖਿਆ ਲੈਣਨ ਕਿ ਸਾਡੇ ਮਾਪੇ ਆਪਣੀ ਇਹਨਾਂ ਦੁੱਖਾਂ ਦੇ ਵਿੱਚ ਜਦੋਂ ਬਿਜਲੀ ਵੀ ਨਹੀਂ ਸੀ ਆਉਂਦੀ ਰਾਤ ਨੂੰ ਜਦੋਂ ਰਾਤ ਨੂੰ ਉਹਨਾਂ ਕੋਲ ਪੱਖੇ ਵੀ ਨਹੀਂ ਸੀ ਚੱਲਦੇ ਹੁੰਦੇ ਜਦੋਂ ਸਾਰਾ ਦਿਨ ਉਹਨਾਂ ਨੂੰ ਕੰਮ ਵੀ ਕਰਨਾ ਪੈਂਦਾ ਸੀ ਤੇ ਸਹੂਲਤਾਂ ਨਹੀਂ ਸਨ ਉਹਦੋਂ ਵੀ ਪੜ੍ਹ-ਲਿਖ ਕੇ ਇੱਕ ਚੰਗੇ ਇਨਸਾਨ ਬਣ ਗਏ ਜਿਨ੍ਹਾਂ ਨੇ ਕੱਚੀਆਂ ਕੋਠੀਆਂ ਨੂੰ ਕੋਠੀਆਂ 'ਚ ਬਦਲਤਾ ਜਿਨ੍ਹਾਂ ਨੇ ਘਰ ਦੇ ਵਿੱਚ ਸਾਈਕਲ ਨਹੀਂ ਸੀ ਹੁੰਦਾ ਅੱਜ ਮੋਟਰਸਾਈਕਲ ਗੱਡੀਆਂ ਖੜੀਆਂ ਕਰ ਦਿੱਤੀਆਂ ਜੋ ਬੱਚੇ ਆਪਣੇ ਮਾਪੇ ਆਪਣੇ ਘਰ ਸਿੱਖ ਲੈਣ ਤਾਂ ਹੋ ਸਕਦਾ ਕਿ ਉਹ ਬੱਚੇ ਜ਼ਿੰਦਗੀ 'ਚ ਆਪਣੇ ਮਾਪੇਵਾਂ ਨਾਲੋਂ ਵੀ ਹੋਰ ਤਰੱਕੀ ਕਰਨ ਹੋਰ ਅੱਗੇ ਜਾਣ ਕਹਿਣ ਤੋਂ ਭਾਵ ਕੋਈ ਡੀਸੀ ਲੱਗ ਸਕਦਾ ਕੋਈ ਐਸਐਸਪੀ ਲੱਗ ਸਕਦਾ ਕੋਈ ਪੀਸੀਐਸ ਕਰਕੇ ਕੁਝ ਬਣ ਸਕਦਾ ਕੋਈ ਡਾਕਟਰ ਬਣ ਸਕਦਾ ਕੋਈ ਇੰਜੀਨੀਅਰ ਬਣ ਸਕਦਾ ਜ਼ਰੂਰੀ ਨਹੀਂ ਆ ਕਿ ਅਸੀਂ ਤਰੱਕੀ ਨਾ ਕਰੀਏ ਤਰੱਕੀ ਹੋ ਸਕਦੀ ਆ ਬਹੁਤ ਸਾਰੇ ਮਾਪਿਆਂ ਦੇ ਬਟੀਆਂ ਪੁੱਤ ਜਦੋਂ ਇਹ ਗੱਲ ਫਾਲੋ ਕਰ ਲੈਂਦੇ ਆਪਣੇ ਮਾਪੇ ਦੀ ਤਾਂ ਫਿਰ ਉਹਨਾਂ ਦਾ ਮਨ ਵਿੱਚ ਇਹ ਸਿਰ ਵੀ ਫਕਰਨਾ ਉੱਜਾ ਹੁੰਦਾ ਕਿ ਸਾਡੇ ਮਾਪੇ ਨੇ ਸਾਨੂੰ ਕਿੰਨੀ ਗਰੀਬੀ ਚ ਰਹਿ ਕੇ ਆਪ ਰੱਖੀ ਕੀਤੀ ਤੇ ਸਾਨੂੰ ਅੱਜ ਕਿੰਨਾ ਸੋਹਣਾ ਸੁੱਖ ਦਿੱਤਾ ਮੈਂ ਸਮਝਦਾ ਉਹ ਮਾਪੇ ਬੜੇ ਕਰਮਾਪਾਗਾਂ ਵਾਲੇ ਨੇ ਜਿਨ੍ਹਾਂ ਨੇ ਥੋੜਿਆਂ ਪੈਸਿਆਂ 'ਚ ਜ਼ਿੰਦਗੀ ਨੂੰ ਸਬਰ ਸੰਤੋਖ ਦੇ ਨਾਲ ਹੰਡਾਇਆ ਤੇ ਜ਼ਿੰਦਗੀ ਦੀਆਂ ਮੰਜ਼ਿਲਾਂ ਨੂੰ ਸਰ ਕੀਤਾ ਸੈਂ ਤੋਂ ਭਾਵ ਅੱਜ ਜਿਹੜੇ ਸੁੱਖ ਲੈ ਰਹੇ ਨੇ ਬੱਚੇ ਉਹ ਆਪਣੇ ਮਾਪਿਆਂ ਦੀ ਇਸ ਮਿਹਨਤ ਨੂੰ ਇਸ ਕਮਾਈ ਨੂੰ ਜ਼ਰੂਰ ਸਜਦਾ ਕਰਮ ਉਹਨੂੰ ਦੱਸਣਾ ਕਿ ਆਪਣੇ ਬਾਪੂ ਨੂੰ ਕਿ ਪਿਤਾ ਜੀ ਮਮਾ ਤੁਸੀ ਬਹੁਤ ਮਿਹਨਤ ਕੀਤੀ ਆਪਣੀ ਜ਼ਿੰਦਗੀ ਵਿੱਚ ਅੱਜ ਤੁਹਾਡੇ ਕਰਕੇ ਸਾਨੂੰ ਸਭ ਕੁਝ ਮਿਲਿਆ ਹੈ ਅਸੀਂ ਹੋਰ ਮਿਹਨਤ ਕਰਾਂਗੇ ਫਿਰ ਮਾਪਿਆਂ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸ਼ੁਕਰ ਹੈ ਮਾਲਕਾ ਸਾਡੀ ਔਲਾਦ ਚੰਗੀ ਨਿਕਲੀ ਮੈਂ ਸਮਝਦਾ ਕਿ ਇਹ ਜਿਹੜੇ ਦਿਨ ਸੀ ਜਿਹੜੀਆਂ ਤੰਗੀਆਂ ਪਰੋਚੀਆਂ ਤੋਂ ਨਿਕਲ ਕੇ ਲੋਕਾਂ ਨੇ ਇਹ ਮਿਹਨਤ ਕੀਤੀ ਉਹ ਬੜੇ ਕਰਮਾ ਭਾਗਾਂ ਵਾਲੇ ਲੋਕ ਸਨ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਿਕਰ ਸਿੰਘ ਤਰਸਿਕਾ ਜੁਨੇ ਵਾਸਤੇ ਰੱਬਸਾਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ